ਕਹਿੰਦੇ ਹੁਣ ਬਾਬੇ ਦਾ ਫੋਨ ਲਿਆਂਦਾ।
ਆ ਫੜਾ ਰੋਟੀ ਰੋਟੀ ਓਏ। ਮਾਲ ਪੂੜੇ ਤੇ ਖੀਰ ਚੱਲ ਰਹੀ ਆ। ਢੱਕ ਦੇ ਮਾਲ ਪੂੜੇ, ਢੱਕ ਦੇ ਉੱਤੋਂ ਮਾਲ ਪੂੜੇ, ਢੱਕ ਦੇ ਮਾਲ ਪੂੜੇ ਤੇ ਖੀਰ ਤੇ ਨਾਲ ਪਰੌਠੇ ਆ ਲੂਣ ਮਿਰਚਾਂ ਵਾਲੇ ਵਧੀਆ ਬਣਾਏ, ਤੇ ਨਾਲ ਆ ਦਹੀਂ ਚੱਲ ਰਿਹਾ ਹੁਣ, ਨਾਲ ਚੱਲ ਰਹੀ ਆ ਲੱਸੀ, ਮਾਲ ਪੂੜੇ ਚੱਲ ਰਹੇ ਆ। ਆਹ ਵਰਤਾਉਂਦਾ ਚੱਲਣਾ। ਇੱਧਰ ਆ ਖੀਰ ਬਣੀ ਪਈ, ਦਿਖਾਈ ਮਾੜਾ। ਹਾਂ, ਖੀਰ ਬਦਾਮਾਂ ਵਾਲੀ। ਹਾਂ ਹਾਂ, ਉਧਰ ਚਾਹ ਬਣੀ ਵੀ ਆ ਉਹਦੇ ਚੰਨੇ, ਚਾਹ ਨੂੰ ਢੱਕ ਦੇ ਓਏ। ਤੇ ਉਹ ਕਰੀ ਹੁਣ ਨਾ ਆਹ ਚਾਹ ਵਰਤਾ ਕੇ ਹੋਰ ਨਵੀਂ ਧਰੀ ਚੰਗਾ। ਆ ਹੁਣ ਥੋੜੀ ਕਿਰਾ ਵਰਤਾ ਦੇ, ਮੁੜ ਕੇ ਨਵੀਂ ਧਰੀ ਕਰਾ ਚਾਹ, ਫਿਰ ਫਿਰ ਵਧੀਆ ਆਪਣੀ ਬਾਰਾਂ ਇੱਕ ਵਜੇ ਤਾਈਂ ਚੱਲ ਜੂ। ਹਾਂ ਹਾਂ ਹਾਂ, ਮਾਈਆਂ ਲਾ ਰਹੀਆਂ ਪ੍ਰਸ਼ਾਦੇ। ਅਖੰਡ ਪਾਠ ਆ ਜਪਨਾ ਹੋਣਾ ਦਾ। ਆਵੇ ਬੁੜੀਆਂ ਫਾਈ ਲਾਉਂਦੀਆਂ ਰੋਟੀ। ਇੱਧਰ ਆਪਣੇ ਬਣਦੇ ਆ ਬਾਥਰੂਮ ਨਵੇਂ, ਮਾਈਆਂ ਵਾਸਤੇ ਨਵੇਂ ਬਾਥਰੂਮ। ਆਹ ਬਾਥਰੂਮ ਬਣਾ ਰਹੇ ਆ, ਤਿੰਨ ਲੈਟਰੀਆਂ, ਇੱਕ ਨਹਾਉਣ ਵਾਲਾ ਬਾਥਰੂਮ। ਜਦੋਂ ਵੱਧ ਅਖੰਡ ਪਾਠ ਹੁੰਦੇ ਫਿਰ ਇੱਥੇ ਚੱਲ ਜਾ ਕਰੂਗਾ ਕੰਮ। ਇਹ ਬਣਾ ਰਿਹਾ।
ਵਾਹ ਤੇਰੇ ਚੰਨਪ੍ਰੀਤ, ਵਰਤਾ ਦੇ ਕਰਾ, ਸ਼ਾਬਾਸ਼, ਵਰਤਾ ਦੇ ਵਰਤਾ ਦੇ। ਮੈਂ ਕਿਹਾ ਵਧੀਆ। ਹੁਣ ਪਾਠੀ ਜਿਹੜੇ ਉੱਠਣਗੇ ਉਹ ਵੀ ਛਕਣਗੇ ਆ ਕੇ ਬਾਈ। ਕਹਿ ਦਿਓ ਉਹਨਾਂ ਨੂੰ ਸਾਰਿਆਂ ਨੂੰ, ਕਹ ਛਕ ਲਓ ਪ੍ਰਸਾਦਾ। ਚੱਲ ਜੀਤ ਆ ਗਿਆ, ਉਹਨੂੰ ਕਹਿੰਦੇ ਕਿ ਹੁਣ ਛਕਾਈ ਜਾਊਗਾ ਨਾਲ ਦੀ ਨਾਲ। ਨਾਲ ਹੋਰ ਦੇਖੋ ਕੁੱਤਿਆਂ ਨੂੰ ਖਵਾਈ ਜਾਂਦੇ ਆ। ਕਿਉਂ ਵੀ ਜੀਤ ਸਿੰਘ, ਕੀ ਹਾਲ ਆ? ਠੀਕ ਆ, ਠੀਕ ਆ। ਬਾਬੇ ਦੀ ਜਗ੍ਹਾ ਤੇ ਚੱਲ ਰਿਹਾ ਜਪਨਾਮ ਸਿੰਘ ਦਾ ਅਖੰਡ ਪਾਠ ਆ ਬਾਈ। ਸੰਗਤਾਂ ਛਕ ਰਹੀਆਂ ਪ੍ਰਸ਼ਾਦਾ ਬਾਬੇ ਦੀ ਜਗ੍ਹਾ। ਇੱਧਰ ਆ ਆਪਾਂ ਬਣਾਈ ਆ ਸਾਧੂ ਸੰਤਾਂ ਵਾਸਤੇ ਇੱਕ ਵਧੀਆ ਕਮਰਾ। ਇਹਦੇ ਵਿੱਚ ਫਰਸ਼ ਫੁਰਸ਼ ਲਵਾ ਕੇ ਵੀਹ ਵੀਹ ਫੁੱਟ ਦਾ, ਵੀਹ ਫੁੱਟ ਦਾ ਕਮਰਾ ਹੋ ਗਿਆ, ਵੀਹ ਸੋਲਾਂ ਦਾ। ਇੱਥੇ ਲਵਾਰੀ ਲਿਆ ਕੇ ਲਾ ਦਿਆਂਗੇ, ਸੋਫੇ ਲਿਆ ਦਿਆਂਗੇ, ਦੋ ਲੰਮੇ ਮੇਜ਼ ਲਿਆਵਾਂਗੇ ਤੇ ਇੱਕ ਦੀਵਾਨ ਬੈੱਡ ਲਿਆਵਾਂਗੇ, ਉਹਦੇ ਵਿੱਚ ਲੀੜੇ ਲੂੜੇ ਪਏ ਰਹਿਣ। ਅਲਮਾਰੀ ਲਿਆ ਕੇ ਇੱਥੇ ਲਾ ਦਿਆਂਗੇ ਇੱਕ ਨਾਲ। ਚਲੋ ਆਹ ਆਪਣਾ ਜਿਹੜਾ ਥਮਲਾ ਬਹਿ ਗਿਆ ਸੀ ਵੱਡਾ, ਇਹਨਾਂ ਚੋਂ ਨਾ ਵਿਚਾਲੜਾ ਥਮਲਾ ਸੀ ਇੱਕ, ਆ ਜਾ ਕੱਕੂ ਦੇ ਨਾਲ ਦਾ ਜਿਹੜਾ ਉਹ ਉਹ ਬਹਿ ਗਿਆ ਸੀ। ਹੁਣ ਇੱਥੇ ਥੱਲੇ ਇੱਕ ਲੈਂਟਰ ਲਾਤਾ ਜਾਲ ਪਾ ਕੇ ਵਧੀਆ, ਤੇ ਇੱਕ ਲੈਂਟਰ ਉੱਪਰ ਲਾਤਾ ਉਹਦੇ ਜਾਲ ਲਾ ਕੇ। ਮੁਸਤਕੀਮ ਕਹਿੰਦਾ ਭਲਾ ਸੱਤ ਛੱਤਾਂ ਪਾ ਦਿਓ ਹੁਣ ਉੱਪਰ। ਬਹੁਤ ਪੂਰਾ ਕੰਮ ਸਕੀਮ ਹੋ ਗਿਆ। ਬਾਬੇ ਦੀ ਜਗ੍ਹਾ ਇੰਟਰਲੋਕ ਕੱਢ ਕੇ ਰੱਖੀ ਪਈ ਆ, ਇਹ ਇੱਥੇ ਲੱਗ ਜੂਗੀ। ਬਾਬੇ ਦੇ ਫੁੱਲ ਲੱਗਿਆ ਗੁਲਾਬ ਦੇ। ਬੱਲੇ ਗੁਰਮੁਖ ਸਿੰਘ। ਹਾਂ ਵਧੀਆ ਵਧੀਆ।
ਵਾਹਿਗੁਰੂ। ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਹਨ।
ਕੌਣ ਕਾਜ ਮਾਇਆ ਵਡਿਆਈ, ਜਾਂ ਕੋ ਬਿਨਸਤ ਵਾਰ ਨ ਕਾਈ। ਰੁੱਤ ਸੁਪਨਾ ਸੋਭਤ ਨਹੀਂ ਜਾਣੇ, ਚੇਤ ਸਦਾ ਮਹਿਲ ਪਟਾਨੇ। ਰਹਾਉ। ਮਾ ਮੋਹਿ ਮੋਹਿ ਗਵਾਰਾ, ਪੇਖਤ ਪੇਖਤ ਊਠ ਸੁਧਾਰਾ। ਊਚ ਤੇ ਊਚ ਤਾਂ ਕਾ ਦਰਬਾਰਾ, ਕਹੀ ਜੰਤ ਬਿਨਾ ਪਾਰਾ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਸੋਹੀ ਮਹੱਲਾ ਪੰਜਵਾਂ। ਸਿਮਰ ਸਿਮਰ ਤਾਂ ਕੋ ਜੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ। ਤੂੰ ਹਰ ਮੇਰਾ ਅੰਤਰਜਾਮੀ, ਭਗਤ ਜਨਾ ਕੈ ਸੰਗ ਸੁਆਮੀ। ਰਹਾਉ। ਸੁਣ ਸੁਣੀ ਅੰਮ੍ਰਿਤ ਨਾਮ ਧਿਆਵਾਂ, ਆਠ ਪਹਿਰ ਤੇਰੇ ਗੁਣ ਗਾਵਾਂ। ਪੇਖ ਪੇਖ ਲੀਲਾ ਮਨ ਆਨੰਦਾ, ਗੁਣ ਅਪਾਰ ਪ੍ਰਭ ਪਰਮਾਨੰਦਾ। ਜਾ ਕੈ ਸਿਮਰਨ ਕਛੂ ਭਉ ਨਾ ਵਿਆਪੈ, ਸਦਾ ਸਦਾ ਨਾਨਕ ਹਰ ਜਾਪੈ। ਸੋਹੀ ਮਹੱਲਾ ਪੰਜਵਾਂ। ਗੁਰ ਕੇ ਬਚਨ ਹਿਰਦੇ ਧਿਆਨ ਧਾਰੀ, ਰਸਨਾ ਜਾਪ ਜਪੋ ਬਨਵਾਰੀ। ਸਫਲ ਸੋਤ ਦਰਸ਼ਨ ਬਲਿਹਾਰੀ, ਚਰਨ ਕਮਲ ਮਨ ਪ੍ਰਾਣ ਆਧਾਰੀ। ਰਹਾਉ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੁਣ ਕਰਨ ਆਧਾਰੀ। ਕਾਮ ਕ੍ਰੋਧ ਲੋਭ ਮੋਹ ਤਾ ਜਾਰੀ, ਦ੍ਰਿੜ ਨਾਮ ਦਾਨ ਇਸ਼ਨਾਨ ਸੋਚਾਰੀ। ਕਉ ਨਾਨਕ ਏਉ ਤਤ ਵਿਚਾਰੀ, RAM ਨਾਮ ਜਪ ਪਾਰ ਉਤਾਰੀ। ਸੂਹੀ ਮਹੱਲਾ ਪੰਜਵਾਂ। ਲੋਭ ਮੋਹਿ ਮਗਨ ਅਪਰਾਧੀ, ਕਰਨਹਾਰ ਕੀ ਸੇਵ ਨ ਸਾਧੀ। ਦੈਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲਿਓ ਮੋਹਿ ਨਿਰਗੁਣਿਆਰੇ। ਰਹਾਉ। ਤੂੰ ਦਾਤਾ ਪ੍ਰਭ ਅੰਤਰਜਾਮੀ, ਕਰ ਕੀ ਏ ਮਾਨੁਖ ਭਗਵਾਨੀ। ਵਾਰ ਵਾਰ ਤੀਰਥ ਮਦ ਮਾਇਆ, ਬਿਨ ਸੰਗ ਲਾਗ ਰਤਨ ਜਨਮ ਗਵਾਇਆ। ਦੁਖ ਭੰਜਨ ਗੋਬਿੰਦ ਜੀਵਨ ਹਰਿ ਰਾਇਆ, ਤੈ ਤਿਆਗ ਨਾਨਕ ਸ਼ਰਨ ਆਇਆ।
ਉਹ ਤਾਂ ਕੋਈ ਨਹੀਂ, ਉਹੀ ਤਾਂ ਗੱਲ ਕਰਨੀ ਮੈਂ ਤਾਂ ਪੈਸੇ ਨਾ ਰੁਪਈਆ ਪਾਇਆ, ਮੈਂ ਉੱਥੇ ਕੱਟ ਮੈਂ ਤਾਂ ਕੋਈ ਪਤਾ ਨਹੀਂ, ਮੈਂ ਸਾਰਾ ਸਿਸਟਮ ਕਰਕੇ ਗੱਲਬਾਤ ਫੇਰ ਕਰੂੰਗਾ, ਠੀਕ ਆ? ਆਪਣਾ ਸੋਚ ਕੇ ਫੇਰ ਕਰ ਲੈਣੀ ਜੇ ਕਰਨੀ। ਮੇਰੇ ਤਾਂ ਹੁਣ ਪੈਸੇ ਜਾਣੀ ਦਿਹਾੜੀ ਠੀਕ ਆ, ਸੱਤ ਸੌ ਸੱਤ ਰੁਪਏ ਹੋ ਜਾਣਾ ਮਾੜਾ ਜਿਹਾ ਕਰਕੇ। ਸਮਝ ਗਿਆ ਨਾ? ਭਰਾਵਾ, ਆਪਾਂ ਤਾਂ ਕਰਨਾ ਹੀ ਆ, ਉਹਨੂੰ ਮੈਂ ਤਾਂ ਖੁੱਲੀ ਰੱਖੀ ਫਿਰਦਾ, ਮੇਰੇ ਭਾਂਡੇ ਨਹੀਂ ਪਤਾ।
ਇੱਥੇ ਬਾਲਣ ਦੀ ਬਹੁਤ ਲੋੜ ਹੈ। ਪਾਥੀਆਂ ਰੱਖੀਆਂ ਹੁੰਦੀਆਂ, ਛਿਟੀਆਂ ਲੱਕੜਾਂ ਰੱਖੀਆਂ ਹੁੰਦੀਆਂ। ਆਹ ਛੱਤ ਅਸੀਂ ਹੁਣ ਬਦਲ ਦੇਣੀ ਆ। ਆਹ ਆ ਭਾਈ ਆ ਗਾਡਰ ਪਾਏ ਵੇ ਆ ਤੇ ਉੱਤੇ ਬਾਲੇ ਲਿਆ ਕੇ ਤੇ ਪਾ ਦੇਣੇ ਆ। ਵਧੀਆ। ਆਹ ਸਾਡੇ ਕੋਲ ਇੱਟਾਂ ਪਈਆਂ ਹਲੇ ਬਹੁਤ ਸਰ ਜਾਣਾ। ਉਹ ਪਾਥੀਆਂ ਰੱਖੀਆਂ ਪਈਆਂ, ਖਰਾਬ ਨਹੀਂ ਹੋਣ ਦੇਣੀਆਂ ਉਹਨਾਂ ਨੂੰ, ਚੱਕ ਕੇ ਪਾਥੀਆਂ ਨੂੰ ਇੱਧਰ ਲਾਵਾਂਗੇ ਥੱਲੇ। ਇਹਦੀ ਛੱਤ ਜ਼ਰੂਰ ਬਦਲਣੀ ਆ। ਟਾਈਲਾਂ ਪਾ ਦਿਆਂਗੇ ਪੱਥਰ ਦੀਆਂ ਲਿਆ ਕੇ। ਤੇ ਇੱਧਰ ਸਾਡਾ ਵੱਡਾ ਹਾਲ ਆ, ਵੱਡਾ ਬੋਹੜ। ਵਾਹ, ਦੱਸਦੇ ਵੀ ਆਹ ਬੋਹੜ ਬਹੁਤ ਪੁਰਾਣਾ ਬੋਹੜ ਆ। ਇਹਦੇ ਬੋਹੜ ਤੋਂ ਹੀ ਆਹ ਦੂਜਾ ਬੋਹੜ ਹੋਇਆ ਦਾੜ੍ਹੀ ਲੱਗ ਕੇ ਥੱਲੇ। ਜਿਹੜਾ ਉਹ ਪਹਿਲਾ ਬੋਹੜ ਆ ਨਾ ਉਹਦੇ, ਉਹ ਇਹ ਬੋਹੜ ਤੋਂ ਹੋਇਆ ਵੱਡਾ। ਬਹੁਤ ਪੁਰਾਣਾ ਬੋਹੜ ਆ ਇਹ, ਹੋਊ ਦੋ ਸੌ ਸਾਲ ਪੁਰਾਣਾ, ਦੋ ਢਾਈ ਸੌ ਸਾਲ ਪੁਰਾਣਾ। ਕਹਿੰਦੇ ਵੀ ਹੋ ਸਕਦਾ ਬਾਬਾ ਭਾਈ ਸੰਗਰਾਮ ਵੇਲੇ ਦਾ ਹੀ ਹੋਵੇ ਇਹ ਬੋਹੜ। ਜਾਣੀ ਇਹਦਾ ਇੰਨੀ ਤਾਂ ਨਿਸ਼ਾਨੀ ਹੈ ਚੇਤੇ, ਮੈਂ ਝੂਠ ਕਾਹਨੂੰ ਮਾਰਨਾ, ਜਿੰਨਾ ਕੁ ਗਿਆਨ ਹੈ ਵੀ ਹੈ ਪੁਰਾਣਾ। ਇੱਧਰ ਤੁਹਾਨੂੰ ਬਾਬੇ ਦੇ ਲੱਗੇ ਗੰਢੇ, ਸਬਜ਼ੀ ਵਧੀਆ ਆਪਦੀ ਤੋੜ ਕੇ ਇੱਥੇ ਬਣਾਉਂਦੇ ਆ ਪਾਠੀ ਸਾਡੇ ਜਿਹੜੇ ਬੰਦੇ ਰਹਿੰਦੇ ਆ ਇੱਥੇ। ਲਸਣ ਸਾਡਾ ਆਪਦਾ ਤੁਹਾਨੂੰ ਦਿਖਾਉਂਦੇ ਆ, ਬਾਬੇ ਦੀ ਜਗ੍ਹਾ ਵੀ ਦਿਖਾਉਂਦੇ ਆ ਤੁਹਾਨੂੰ। ਆਹ ਸਾਡੇ ਗੰਢੇ ਲਾਏ ਹੋਏ ਆ ਆਪਦੇ। ਆਹ ਦੇਖੋ, ਆਹ ਸਾਧ ਸੰਗਤ, ਆਹ ਦੇ ਆ ਸਾਡੇ ਗੰਢੇ ਲਾਏ ਵੇ ਆਪਦੇ। ਆਹ ਲੱਗਿਆ ਨਾਲ ਤੇ ਲੱਗੀਆਂ ਮਿਰਚਾਂ। ਬਸ ਇਹ ਗੋਡੀ ਕਰ ਦੇਣੀ ਇਹਨਾਂ ਦੀ।
ਆਹ ਨਹੀਂ ਲੱਗਦੇ ਹਾਲੀ ਪਨੀਰੀ ਜਿਹੀ ਜਿਵੇਂ ਵਿੱਚੋਂ। ਹਾਂ, ਉਹਦੇ ਗੰਢੇ ਊਂ ਤਾਂ ਵਧੀਆ ਹੋਏ ਖੜੇ ਆ। ਇੱਧਰ ਆਲੂ ਆ ਸਾਡੇ, ਆਹ ਤੇ ਆਪਦੇ ਲਾਏ ਵੇ। ਉਹ ਸਰੋਂ ਆ ਪਰੇ, ਉਹ ਵਿੱਚ ਦੀ ਲਸਣ ਦੀਂਦਾ, ਉਹ ਉਹਦੇ ਕਿੱਡਾ ਕਿੱਡਾ। ਮੇਥੀ, ਪਾਲਕ ਪੂਰਾ ਵੱਡੇ ਵੱਡੇ ਹੋਏ ਪਏ ਆ, ਲਿਆ ਕੇ ਪਾਉਂਦੇ ਆ ਦਾਲ ਦੇ ਵਿੱਚ। ਇੱਧਰ ਗੋਭੀ ਸੀ ਉਰੇ, ਗੋਭੀ ਪੱਟ ਕੇ ਲਾਤੀ। ਉਹਦੇ ਆ ਸਾਰੇ ਬਾਬੇ ਦੇ ਲੱਗਿਆ ਪੂਰਾ। ਹੁਣ ਇਹ ਸਾਫ ਸਫਾਈਆ ਕਰਾਵਾਂਗੇ ਕਰਾਂ, ਸਾਨੂੰ ਲੱਗ ਲੈਣ ਦਿਓ ਦੂਜਾ ਧੁੱਪਾਂ ਕਰਾਂ, ਫਿਰ ਇਹਦੀ ਗੋਡੀ ਗਾਡੀ ਕਰਾਉਂਦੇ ਆ। ਬੰਦਾ ਛੱਡਦੇ ਆ ਦਿਹਾੜੀਆਂ ਦੇ ਵਿੱਚ। ਹਾਂ, ਸਰੋਂ ਸਾਡੀ ਵਾਹਵਾ ਹੋ ਗਈ, ਚੱਲ ਵੱਢ ਲਾਂਗੇ, ਕੋਈ ਨਹੀਂ, ਪੰਜ ਚਾਰ ਸੌ ਜਿਹੜੀ ਹੋਊਗੀ ਬੀ ਬੂ ਵਾਸਤੇ ਰੱਖ ਲਾਂਗੇ। ਬਾਬੇ ਦੇ ਗੇਟ, ਬਾਬਾ ਭਾਈ ਸੰਗਰਾਮ ਜੀ ਦੇ ਗੇਟ ਬਣੇ ਹੋਏ ਆ। ਦੂਸਰਾ ਗੇਟ ਉਹ ਉੱਧਰ ਬਣਿਆ ਬਾਪੂ ਲਾਲ ਸਿੰਘ ਦੇ ਜਗ੍ਹਾ ਦੇ ਮੂਹਰੇ। ਇੱਧਰ ਬਾਬਾ ਭਾਈ ਸੰਗਰਾਮ ਦੀ ਜਗ੍ਹਾ ਦੇ ਮੂਹਰੇ ਲੱਗਿਆ। ਇੱਧਰ ਹੋ ਜਗ੍ਹਾ ਆਪਣੀ, ਸਾਰੇ ਸਾਹਮਣੇ ਬੈਠੇ ਬੰਦੇ। ਇੱਥੋਂ ਲੱਗਦਾ ਲੈ ਕਰਾਉਣੇ ਤੁਹਾਨੂੰ ਦਰਸ਼ਨ, ਸਾਰੀ ਜਗ੍ਹਾ ਦੇ ਬਾਬੇ ਦੀ ਦੇ ਦਰਸ਼ਨ ਕਰਾਉਣੇ ਆ। ਅਖੰਡ ਪਾਠ ਪ੍ਰਕਾਸ਼ ਆ ਤਿੰਨ, ਜਪਨਾਮ ਸਿੰਘ ਦਾ ਤੇ ਦੋ ਜਪਨਾਮ ਸਿੰਘ ਦੀਆਂ ਭੈਣਾਂ ਦਾ। ਇੱਕ ਕਰਮਜੀਤ ਕੌਰ ਆ ਮੱਦੋਕੇ ਵਾਲੀ ਕੁੜੀ, ਤੇ ਇੱਕ ਹੈ ਘੰਗਿਆਣਾ ਪਿੰਡ ਤੋਂ ਸਰਬਜੀਤ ਕੌਰ, ਪਤੀ ਗੁਰਦਾਸ ਸਿੰਘ ਘੰਗਿਆਣਾ। ਇੱਧਰ ਕੁੜੀ ਕਰਮਜੀਤ ਕੌਰ ਤੇ ਪਤੀ ਗੁਰਮੀਤ ਸਿੰਘ ਸੀ, ਸਵਰਗਵਾਸ ਹੋ ਗਿਆ ਸੀ ਵਿਚਾਰਾ, ਥੋੜ੍ਹਾ ਜਿਹਾ ਚਿਰ ਹੋ ਗਿਆ ਪਹਿਲਾਂ, ਦੋ ਕੁ ਸਾਲ। ਬਹੁਤ ਬੰਦਾ ਗੁੱਡ ਸੀ, ਬੜਾ ਮਿਲ ਵਰਤਣ ਵਾਲਾ ਬੰਦਾ ਸੀ। ਇਲਾਕੇ ਦੇ ਵਿੱਚ ਬੜੀ ਸੋਹਣੀ ਉਹਦੀ ਬੁੱਕਤ ਸੀ। ਬਾ ਤੋਤਾ ਸਿੰਘ ਹੋਣਾਂ ਨਾਲ, ਬਾਦਲਾਂ ਬਾਦਲਾਂ ਨਾਲ ਤੋਤਾ ਸਿੰਘ ਨਾਲ ਬੜਾ ਲੋਟ ਸੀ। ਬਹੁਤ ਪਰਿਵਾਰ ਨੂੰ ਉਹਦਾ ਘਾਟਾ ਪਿਆ। ਆਹ ਜਗ੍ਹਾ ਬਾਪੂ ਲਾਲ ਸਿੰਘ ਜੀ ਦੀ।
ਅੰਦਰੋਂ ਵੀ ਦਿਖਾਇਆ ਬਾਬਾ।
ਨਹੀਂ ਨਹੀਂ, ਬਹੁਤ ਆ, ਬਾਹਰੋਂ ਬਾਹਰੋਂ ਹੀ ਬਹੁਤ ਆ, ਅੰਦਰ ਵੜਨ ਦਾ ਔਖਾ ਵਾ। ਅੰਦਰ ਜਗ੍ਹਾ ਬੜੀ ਵਧੀਆ, ਸੀਸਾ, ਨਹੀਂ ਨਹੀਂ ਸੀਸਾ ਲੱਗਿਆ ਵਾ, ਕੋਈ ਨਹੀਂ, ਬਸ ਇੱਥੇ ਠੀਕ ਆ।
ਲੈ ਮੈਂ ਬਣਾ ਕੇ ਲਿਆਵਾਂ।
ਆ ਰਿਹਾ ਸਾਰੇ। ਆਹ ਖੂਹੀ ਆ ਪੁਰਾਣੀ, ਜਿੱਥੇ ਬਾਪੂ ਲਾਲ ਸਿੰਘ ਜੀ ਆ ਕੇ ਬਹਿੰਦੇ ਹੁੰਦੇ ਸੀ। ਟੁਕੜੀ ਲਵਾ ਕੇ ਵਧੀਆ ਇਹਨੂੰ ਸਾਂਭਿਆ ਹੋਇਆ, ਡੋਲਾਂ ਦੇ ਨਾਲ ਪਾਣੀ ਖਿੱਚਦੇ ਹੁੰਦੇ ਸੀ ਉਦੋਂ ਬਾਪੂ ਲਾਲ ਸਿੰਘ ਜੀ। ਇਹ ਬੋਹੜ ਦੇ ਤਰਵੈਣੀ ਹੁੰਦੀ ਸੀ, ਆਹ ਬੋਹੜ ਸੀ ਜਿਹੜਾ, ਇਹਦੇ ਥੱਲੇ ਬਹਿੰਦੇ ਹੁੰਦੇ ਸੀ ਬਾਬਾ ਲਾਲ ਸਿੰਘ ਜੀ। ਅੱਜ ਵੀ ਕੋਈ ਜੋ ਮਰਜ਼ੀ ਸੁੱਖ ਸੁੱਖੋ, ਇੱਥੇ ਪੂਰੀ ਹੁੰਦੀ ਆ ਸਾਧ ਸੰਗਤ। ਅੱਜ ਵੀ ਬਾਬਾ ਭਾਈ ਸੰਗਰਾਮ ਦੇ, ਬਾਬਾ ਹੀਰਾ ਲਾਲ ਸਿੰਘ ਮਹਾਰਾਜ ਦੇ ਜੋ ਵੀ ਸੁੱਖ ਸੁੱਖੋਗੇ, ਭਲਾ ਦੇਸਾਂ ਵਿਦੇਸਾਂ 'ਚ ਬੈਠੇ ਸੁੱਖ ਲਓ, ਸਭ ਥਾਂ ਬਾਬਾ ਜੀ ਹਾਜ਼ਰ ਨਾਜ਼ਰ ਹੈ। ਆਪਣੇ ਵਿੱਚ ਆ ਇਹ, ਜਾਂਦੇ ਕਿਤੇ ਨਹੀਂ, ਆਪਣੀ ਦੇਖਣ ਵਾਲੀ ਅੱਖ ਨਹੀਂ ਹੈ। ਗੁਪਤ ਸ਼ਕਤੀਆਂ ਹੁੰਦੀਆਂ, ਮਗਰ ਹੀ ਹੁੰਦੇ ਆ ਤੁਹਾਡੇ ਇਹ। ਜਿਹੜਾ ਬੰਦਾ ਇਹਨਾਂ ਦੀ ਸੇਵਾ ਕਰਦਾ, ਮਿਹਰ ਭਰਿਆ ਸਿਰ ਤੇ ਹੱਥ ਹੁੰਦਾ ਉਹਦੇ ਤੇ, ਜਾਂ ਜਿਹੜਾ ਇਹਨੂੰ ਯਾਦ ਕਰਦਾ। ਐਵੇਂ ਨਹੀਂ ਦੁਨੀਆ ਅਖੰਡ ਪਾਠ ਘਲਾਉਂਦੀ। ਬਾਬਾ ਜੀ ਦੀ ਚੜ੍ਹਦੀ ਕਲਾ ਸਾਰੇ ਪਰਿਵਾਰਾਂ ਤੇ, ਜਿੰਨੇ ਵੀ ਇਹਨੂੰ ਪਰਿਵਾਰ ਮੰਨਦੇ ਆ ਬਾਬਾ ਜੀ ਨੂੰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਤਾਂ ਹੈ ਵੀ ਫਿਰ ਮਹਾਰਾਜ ਨਜ਼ਰ ਕਰਦਾ ਬਾਬਾ ਜੀ। ਜੇ ਆਪਾਂ ਇਹਨਾਂ ਦੀ ਜਗ੍ਹਾ ਨੂੰ, ਸ਼ਾਨ ਨੂੰ ਉੱਚੀ ਕਰਾਂਗੇ, ਤਨੋਂ ਮਨੋਂ ਸੇਵਾ ਕਰਕੇ ਫਲ ਮਿਲਦੇ ਆ ਇਹ। ਕੋਈ ਧਨ ਨਾ ਕਰ ਸਕਦਾ ਹੁੰਦਾ, ਕੋਈ ਮਨ ਨਾ ਕਰ ਸਕਦਾ ਹੁੰਦਾ, ਕੋਈ ਹੱਥਾਂ ਪੈਰਾਂ ਨਾਲ ਕਰ ਸਕਦਾ। ਆਹ ਗੇਟ ਆ ਬਾਬਾ ਲਾਲ ਸਿੰਘ ਜੀ ਦੇ, ਇਹ ਹੁਣ ਸਪੁਰਦ ਬਾਬਾ ਜੀ ਦੇ ਹੀ ਆ, ਇਹਦੀ ਮੇਰ ਨਹੀਂ ਕਿਸੇ ਦੀ ਹੈ ਇਹਦੇ ਤੇ। ਜੋ ਉੱਧਰ ਵੀ ਆ ਉਹ ਵੀ ਬਾਬਾ ਭਾਈ ਸੰਗਰਾਮ ਦੇ ਗੇਟ ਤੇ ਆ, ਇੱਧਰ ਬਾਬਾ ਲਾਲ ਸਿੰਘ ਮਹਾਰਾਜ ਜੀ ਦੇ ਗੇਟ ਤੇ ਆ। ਇਹਦੀ ਕੋਈ ਮੇਰ ਨਹੀਂ ਵੀ ਅਸੀਂ ਬਣਾਇਆ ਉਹ ਬਣਾਇਆ। ਜੋ ਕਰੇ ਕਰਾਏ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ, ਹੱਥ ਸਭ ਉਹਦੇ ਹੱਥ ਹੈ, ਉਹਦੀਆਂ ਹੀ ਦਾਤਾਂ ਸੀ। ਅੱਜ ਜੋ ਸਭ ਕੁਛ ਹੈ ਬਾਬਾ ਜੀ ਦਾ ਹੀ ਹੈ, ਇਹਦੇ ਵਿੱਚ ਕਿਸੇ ਵੀ ਪਰਿਵਾਰ ਦਾ ਕੁਛ ਨਹੀਂ ਹੈ। ਚਲੋ ਦਾਨ ਫੁੱਲ ਮਹਾਰਾਜ ਨੇ ਕਰਵਾਇਆ, ਹੁਣ ਬਿੰਦੇ ਬਿੰਦੇ ਨਾਂ ਲੈਣੇ ਠੀਕ ਨਹੀਂ ਲੱਗਦੇ। ਜਿੰਨੀ ਕੁ ਸੇਵਾ ਲੈਣੀ ਸੀ ਬਾਬੇ ਨੇ ਲਈ ਸਾਰਿਆਂ ਤੋਂ। ਉਹ ਸਾਹਮਣੇ ਵੱਡਾ ਗੇਟ ਦੀ ਨਜ਼ਰੇ ਆ, ਬਾਕੀ ਆ ਸਭ ਇਹਨਾਂ ਦੀ ਆਤਮਿਕ। ਉਹ ਸਾਹਮਣੇ ਮੋਟਰ ਹੈ, ਆਹ ਸਾਹਮਣੇ ਹੈਗੀ ਇਹਨਾਂ ਦੀ ਗੇਜ ਕੀ ਬਾਬੇ ਦੀ। ਆਹ ਗੁਰਚਰਨ ਕੇ ਖੇਤ ਆ ਗਏ, ਉਹ ਪਰੇ ਬੰਤ ਕੇ ਆ ਗਏ ਅੰਦਰ ਕੇ। ਆ ਬਾਲਣ ਬੁੱਲਣ ਰੱਖਣ ਨੂੰ ਥਾਂ ਇੱਥੇ ਆਹ ਤੇ ਸਾਰਾ ਬਾਲਣ ਇੱਥੇ ਰੱਖ ਦਈਦਾ, ਲਿਆ ਕੇ ਆ ਕੇ ਇੱਥੋਂ ਮਚਾਈ ਦਾ ਲਿਜਾ ਕੇ। ਫਿਰ ਖੂਹੀ ਦੇਖ ਲਓ ਬਾਬਾ ਜੀ ਦੀ, ਉਹ ਚੰਡੋਲ ਝੂਟਣ ਨੂੰ ਬਣਾ ਕੇ ਦਿੱਤੀ, ਬੱਚੇ ਝੂਟੀ ਜਾਂਦੇ ਆ।
ਆਹ ਬੋਰਡ ਦੀਂਦੇ ਇੱਧਰੋਂ ਆਪਣੇ ਵੱਡੇ ਸਾਹਮਣੇ ਬਗਲ ਕਰਿਆ ਸਾਰਾ। ਹੁਣ ਆਪਣਾ ਬਾਬਾ ਜੀ ਦੇ ਜਗ੍ਹਾ ਸਾਰੀ ਜਗ੍ਹਾ ਤੇ ਆਪਣਾ ਬਗਲ ਆ, ਕਿਸੇ ਨਾਲ ਪਾਸੇ ਕੋਈ ਰੌਲਾ ਨਹੀਂ। ਆਤਮੇ ਕਹਿੰਦੇ ਵਿੱਘਾ ਦਿੱਤਾ ਸੀ ਉਹ ਪਹਿਲੇ ਪਾਸੇ ਇੱਕ, ਉਹਦਾ ਬਗਲ ਰਹਿੰਦਾ ਬਸ, ਉਹ ਬਗਲ ਕਰਨਾ ਸੀ ਜਦੋਂ ਹੁਣ ਕਰਿਆ ਉਹ ਕਰਾਂਗੇ। ਉਹਦੇ 'ਚ ਗੱਡੀਆਂ ਗੁੱਡੀਆਂ ਖੜ੍ਹਦੀਆਂ ਆਪਣੀਆਂ ਆ ਕੇ, ਪਾਰਕ ਬਣਾਇਆ ਗੱਡੀਆਂ ਵਾਸਤੇ। ਆਹ ਸਾਹਮਣੇ ਸਾਡਾ ਰੇਤਾ ਰੱਖ ਲੈਂਦੇ ਇੱਥੇ ਲਿਆ ਕੇ, ਤੋਂ ਵਾਧੂ ਰੇਤਾ ਦਾ ਇੱਥੇ ਸੱਟ ਲਈਦਾ, ਫਿਰ ਇੱਥੋਂ ਆਉਂਦਾ ਕੰਮ। ਆਹ ਦੋ ਕਿੱਲੇ ਆ ਬਾਬਾ ਜੀ ਦੇ ਮਾਮਲੇ ਤੇ ਦਿੱਤੇ ਵੇ ਆ ਫਾਲੇ ਨੂੰ। ਆਹ ਸਾਰੀ ਜਗ੍ਹਾ ਸੜਕ ਆ ਜਿਹੜੀ ਇੱਧਰ ਬਾਬਾ ਲਾਲ ਸਿੰਘ ਦੀ ਜਗ੍ਹਾ ਨੂੰ ਆਉਂਦੀ ਆ, ਤੇ ਆਹ ਦੁਆਲੇ ਦੁਆਲੇ ਸਾਰੇ ਸੜਕ ਆ। ਇਹ ਤਾਂ ਸਾਫ ਸਫਾਈਆ ਕਰਨ ਵਾਲਾ, ਇੱਥੇ ਇੰਨਾ ਜੀ ਲੱਗਦਾ ਬਾਬਾ ਜੀ ਦੇ ਆ ਕੇ ਤਾਂ ਜਾਣ ਨੂੰ ਜੀ ਨਹੀਂ ਕਰਦਾ ਇਹ ਜਗ੍ਹਾ ਚੋਂ, ਇੰਨੀ ਜਗ੍ਹਾ ਵਧੀਆ ਇਹ। ਇੱਥੇ ਬੱਚੇ ਖੇਡਦੇ ਆ ਕੇ, ਜਾਲ ਲੱਗਿਆ ਉਹਦੇ ਵਾਲੀਬਾਲ ਦਾ। ਓਏ ਉੱਤੇ ਸੇਵਾ ਕਰ ਲਾ, ਗੇੜੇ ਦਿੰਦਾ ਫਿਰਦਾ ਖਾ ਕੇ ਪੂਰੇ। ਚੱਲ ਤੇਰਾ। ਫੁੱਲ ਵੀ ਲਾਏ ਹੋਏ ਆ ਸਾਹਮਣੇ, ਗੇਟ ਤੋਂ ਆਉਂਦਿਆਂ ਨੂੰ ਮੂਹਰੇ ਫੁੱਲ ਮੱਥੇ ਲੱਗਦੇ ਆ ਵਧੀਆ ਪੀਲੇ ਪੀਲੇ। ਹਾਂ, ਬਾਬਾ ਜੀ ਦੀ ਜਗ੍ਹਾ ਇੱਧਰ। ਇੱਥੇ ਬਹਿ ਕੇ ਦੇਗਾਂ ਕਰੀਦੀਆਂ ਜਦੋਂ ਮੱਸਿਆ ਸੰਗਰਾਂਦ ਹੁੰਦੀ ਆ। ਸਾਹਮਣੇ ਬਾਬਾ ਜੀ ਦਾ ਮਠ ਆ ਗਿਆ, ਬਾਬਾ ਜੀ ਦੀ ਗੱਡੀ ਆ ਬਲੈਰੋ ਪਿਕਅਪ। ਹਾਂ, ਮੇਰੀ ਗੱਡੀ ਖੜੀ ਅਲਟੋ। ਆਹ ਸਰੋਵਰ ਆ ਬਈ ਆਪਣਾ, ਇਧਰ ਆ ਸਰੋਵਰ ਆ, ਫੁਆਰਾ ਲੱਗਿਆ ਸਰੋਵਰ ਦੇ ਵਿੱਚ। ਸਾਰੇ ਝੰਡੇ ਲਾਏ ਆ ਨਵੇਂ, ਝੂਲਦੇ ਆ ਬਾਬਾ ਜੀ ਦੇ ਝੰਡੇ। ਸੰਗਤ ਬੈਠੀ ਆ।
ਕੁਛ ਨਾ ਕੁਛ ਤਾਂ ਕਰੂ।
ਬਾਲੇ ਨਾ ਖਵਾ ਦਿਓ, ਮੁੜ ਕੇ ਧੂਪ ਤੇ ਨਹੀਂ ਬੈਠਾ ਜਾਣਾ ਤੋਂ।
ਟਾਈਮ ਬਾਅਦ ਆਉਣਾ ਹੁਣ ਤਾਂ ਬਹੁਤ ਟਾਈਮ ਆ ਜਾਊਗਾ।
ਨਹੀਂ ਨਹੀਂ, ਦਰੇ ਤੁਹਾਨੂੰ ਸਵਾ ਦਿਓ ਯਾਰ ਬਸ। ਵੀ।